ਪਤੀ ਪਤਨੀ ਦਾ ਰਿਸ਼ਤਾ ਇਹ ਜਿਆ ਹੁੰਦਾ ਹੈ ਕਿ ਸੱਤ ਜਨਮਾਂ ਤੱਕ ਸਾਥ ਨਿਭਾਉਣ ਵਾਲਾ ਹੁੰਦਾ ਹੈ ਪਰ ਕਈ ਵਾਰ ਇੱਕ ਜਨਮ ਦੇ ਵਿੱਚ ਹੀ ਇਹ ਜਿਹੇ ਰਿਸ਼ਤਿਆਂ ਦੇ ਵਿੱਚ ਖਟਾਸ ਆ ਜਾਂਦੀ ਹੈ ਕਿ ਜ਼ਿੰਦਗੀ ਤੇ ਭਾਰੀ ਪੈ ਜਾਂਦੀ ਹੈ ਇਸ ਤਰ੍ਹਾਂ ਦੇ ਕਈ ਮਾਮਲੇ ਹੁਣ ਤੱਕ ਸਾਹਮਣੇ ਆ ਚੁੱਕੇ ਨੇ ਚਾਹੇ ਮੁਸਕਾਨ ਰਸਤੋਗੀ ਦਾ ਮਾਮਲਾ ਹੋਵੇ ਜਿਸ ਦੇ ਵੱਲੋਂ ਆਪਣੇ ਪਤੀ ਦਾ ਕਤਲ ਕਰ ਦਿੱਤਾ ਗਿਆ ਚਾਹੇ ਕੱਲ ਦੀ ਘਟਨਾ ਹੋਵੇ ਜਿੱਥੇ ਇੱਕ ਮੰਗੇਤਰ ਦੇ ਵੱਲੋਂ ਆਪਣੇ ਹੀ ਮੰਗੇਤਰ ਨੂੰ ਮਾਰ ਕੇ ਦਬ ਦਿੱਤਾ ਗਿਆ ਪਰ ਹੁਣ ਇਹ ਘਟਨਾ ਸਾਹਮਣੇ ਆ ਰਹੀ ਹੈ ਫਿਰੋਜ਼ਪੁਰ ਤੋਂ ਜਿੱਥੇ ਇੱਕ ਪਤਨੀ ਦੇ ਵੱਲੋਂ ਆਪਣੇ ਪਤੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਇਸ ਦੀ ਗਲੀ ਸੜੀ লাশ ਘਰ ਦੇ ਵਿੱਚੋਂ ਬਰਾਮਦ ਹੋਈ ਹੈ ਹੱਥ ਪੈਰ ਬੰਨੇ ਹੋਏ ਸੀ ਔਰ ਘਰ ਦੇ ਵਿੱਚੋਂ ਬਦਬੂ ਆ ਰਹੀ ਸੀ ਜਦੋਂ ਪਿੰਡ ਵਾਲਿਆਂ ਦੇ ਵੱਲੋਂ ਸੂਚਿਤ ਕੀਤਾ ਜਾਂਦਾ ਹੈ ਪਰਿਵਾਰਕ ਮੈਂਬਰਾਂ ਨੂੰ ਤਾਂ ਜਦੋਂ ਦੇਖਦੇ ਨੇ ਤਾਂ ਉੱਥੇ ਜਾ ਕੇ ਉਸ ਦੀ ਗਲੀ ਸੜੀ লাশ ਪਈ ਹੋਈ ਸੀ ਤਾਂ ਇਹ ਮਾਮਲਾ ਫਿਰੋਜ਼ਪੁਰ ਦਾ ਹੈ ਫਿਰੋਜ਼ਪੁਰ ਦੇ ਮੁੱਗ ਦਾ ਮਾਮਲਾ ਹੈ ਮੁੱਗਾ ਦੇ ਨਿਹਾਲ ਸਿੰਘ ਵਾਲਾ ਦੇ ਵਿੱਚ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਦੱਸਦੀ ਹੈ ਕਿ ਅਮਨਦੀਪ ਸਿੰਘ ਤੇ ਉਸ ਦੀ ਪਤਨੀ ਜਸਵਿੰਦਰ ਕੌਰ ਦੋਹਾਂ ਦੇ ਸਬੰਧ ਠੀਕ ਨਹੀਂ ਸੀ ਔਰ ਇਸੇ ਦੇ ਚੱਲਦੇ ਦੋਹਾਂ ਦੇ ਵਿੱਚ ਅਕਸਰ ਝਗੜਾ ਰਹਿੰਦਾ ਸੀ ਦੱਸਿਆ ਜਾ ਰਿਹਾ ਹੈ ਕਿ ਜਸਵਿੰਦਰ ਕੌਰ ਦੇ ਕਿਸੇ ਹੋਰ ਵਿਅਕਤੀ ਦੇ ਨਾਲ ਨਾਜਾਇਜ਼ ਸਬੰਧ ਸੀ ਫਿਰੋਜ਼ਪੁਰ ਵਿਖੇ ਰਹਿੰਦਾ ਸੀ ਉਹ ਵਿਅਕਤੀ ਜਿਸ ਦੇ ਨਾਲ ਉਸਦੇ ਸਬੰਧ ਸੀ ਔਰ ਇਸੇ ਦੇ ਚੱਲਦੇ ਇਨ੍ਹਾਂ ਦੋਹਾਂ ਦੇ ਵਿੱਚ ਲੜਾਈ ਝਗੜਾ ਹੁੰਦਾ ਰਹਿੰਦਾ ਸੀ ਔਰ ਇਸੇ ਦੇ ਚੱਲਦੇ ਜਸਵਿੰਦਰ ਕੌਰ ਆਪਣੇ ਪ੍ਰੇਮੀ ਦੇ ਨਾਲ ਰਹਿਣ ਚਲੀ ਗਈ ਸੀ ਔਰ ਇਸੇ ਕਰਕੇ ਇਹਨਾਂ ਦੋਹਾਂ ਦੇ ਵਿਚਕਾਰ ਅਕਸਰ ਟਕਰਾਅ ਰੈਂਦੀ ਸੀ ਜਿਸ ਦੇ ਚੱਲਦੇ ਅ ਅਮਨਦੀਪ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਜਸਵਿੰਦਰ ਕੌਰ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਉਸ ਨੂੰ ਇਹ ਖੌਫਨਾਕ ਜੋ ਸਜ਼ਾ ਦਿੱਤੀ ਗਈ ਹੈ ਦੱਸ ਦਈਏ ਕਿ ਜਸਵਿੰਦਰ ਕੌਰ ਦਾ ਵਿਆਹ ਅਮਨਦੀਪ ਸਿੰਘ ਦੇ ਨਾਲ 15 ਸਾਲ ਪਹਿਲਾਂ ਹੋਇਆ ਸੀ ਦੋਵਾਂ ਦੇ ਦੋ ਬੱਚੇ ਵੀ ਨੇ ਪਰ ਜਸਵਿੰਦਰ ਕੌਰ ਦੇ ਪ੍ਰੇਮ ਸਬੰਧ ਬਣ ਜਾਂਦੇ ਨੇ ਗੁਲਜਾਰ ਸਿੰਘ ਦੇ ਨਾਲ ਔਰ ਇਸੇ ਦੌਰਾਨ ਦੋਹਾਂ ਪਤੀ ਪਤਨੀਆਂ ਦੇ ਵਿਚਾਲੇ ਲੜਾਈ ਝਗੜਾ ਰਣਾ ਸ਼ੁਰੂ ਹੋ ਜਾਂਦਾ ਹੈ ਜਿਸ ਤੋਂ ਬਾਅਦ ਅਮਨਦੀਪ ਸਿੰਘ ਆਪਣੇ ਪਰਿਵਾਰਕ ਮੈਂਬਰਾਂ ਨੂੰ ਕਈ ਵਾਰ ਕਹਿ ਚੁੱਕਾ ਸੀ ਆਪਣੇ ਭਰਾ ਨੂੰ ਉਸ ਦੇ ਵੱਲੋਂ ਕਿਹਾ ਗਿਆ ਸੀ ਕਿ ਮੈਨੂੰ ਇੱਥੋਂ ਜਾਨ ਦਾ ਖਤਰਾ ਹੈ ਇਹ ਮੇਰੇ ਨਾਲ ਕੁਝ ਵੀ ਕਰ ਸਕਦੀ ਹੈ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਜਿਸ ਤੋਂ ਬਾਅਦ ਉਸ ਦੇ ਭਰਾ ਨੇ ਵੀ ਕਿਹਾ ਸੀ ਕਿ ਅਠੀਕ ਹੈ ਤੁਸੀਂ ਦੋਵੇਂ ਤਲਾਕ ਲੈ ਲੈਣਾ ਔਰ ਇਸ ਤੋਂ ਬਾਅਦ ਤੁਸੀਂ ਆਪਣੇ ਆਪਣੇ ਰਾਹ ਹੋ ਜਾਣਾ ਪਰ ਇਸ ਤੋਂ ਪਹਿਲਾਂ ਹੀ ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ ਜਸਵਿੰਦਰ ਕੌਰ ਦੇ ਵੱਲੋਂ ਦੱਸਦੀ ਹੈ ਕਿ 15 ਸਾਲ ਪਹਿਲਾਂ ਇਹ ਵਿਆਹ ਹੋਇਆ ਸੀ ਪਰ ਨਾਜਾਇਜ਼ ਸਬੰਧਾਂ ਦੇ ਚੱਲਦੇ ਜਸਵਿੰਦਰ ਕੌਰ ਦੇ ਵੱਲੋਂ ਆਪਣੇ ਹੀ ਪਤੀ ਨੂੰ ਬੇਰਹਿਮੀ ਦੇ ਨਾਲ ਮੌਤ ਦੇ ਘਾਟ ਉਤਾਰਿਆ ਗਿਆ ਇਹ ਤਸਵੀਰਾਂ ਉਸ ਕਮਰੇ ਦੀਆਂ ਨੇ ਜਿਸ ਕਮਰੇ ਦੇ ਵਿੱਚੋਂ ਅਮਨਦੀਪ ਸਿੰਘ ਦੀ ਲਾਸ਼ ਮਿਲੀ ਹੈ ਅਮਨਦੀਪ ਸਿੰਘ ਦੀ ਲਾਸ਼ ਦੇ ਉੱਤੇ ਕੀੜੇ ਰेंग ਰਹੀ ਸੀ ਔਰ ਦੱਸਿਆ ਜਾ ਰਿਹਾ ਹੈ ਕਿ ਤਿੰਨ ਤੇ 4 ਜੂਨ ਦੀ ਦਰਮਿਆਨੀ ਰਾਤ ਨੂੰ ਇਸ ਨੂੰ ਮੌਤ ਦੇ ਘਰ ਤੋ ਉਤਾਰਿਆ ਗਿਆ ਸੀ ਔਰ ਜਿਸ ਤੋਂ ਬਾਅਦ ਕਮਰੇ ਨੂੰ ਤਾਲਾ ਲਗਾ ਕੇ ਜਸਵਿੰਦਰ ਕੌਰ ਆਪਣੇ ਪ੍ਰੇਮੀ ਦੇ ਨਾਲ ਭੱਜ ਚੁੱਕੀ ਸੀ ਔਰ ਪਰਿਵਾਰਕ ਮੈਂਬਰ ਅਮਨਦੀਪ ਸਿੰਘ ਦਾ ਜੋ ਭਰਾ ਸੀ ਉਹ ਵੀ ਇੱਥੇ ਨਹੀਂ ਰਹਿੰਦਾ ਸੀ ਕਿਉਂਕਿ ਇਸ ਲੜਾਈ ਝਗੜੇ ਦੇ ਚੱਲਦੇ ਉਹ ਆਪਣੇ ਸਹੁਰਿਆਂ ਦੇ ਰਹਿੰਦਾ ਸੀ ਤਾਂ ਇਸ ਕਰਕੇ ਜਦੋਂ ਤਾਏ ਦੇ ਮੁੰਡੇ ਦੇ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਤੁਹਾਡੇ ਘਰ ਦੇ ਵਿੱਚੋਂ ਬਦਬੂ ਆ ਰਹੀ ਹੈ ਔਰ ਉਸ ਤੋਂ ਬਾਅਦ ਅਜ ਜਦੋਂ ਭਰਾ ਆ ਕੇ ਦੇਖਦਾ ਹੈ ਕਮਰਾ ਦਾ ਦਰਵਾਜ਼ਾ ਖੋਲਿਆ ਜਾਂਦਾ ਹੈ ਤਾਂ ਕਮਰੇ ਦੇ ਅੰਦਰ ਅਮਨਦੀਪ ਸਿੰਘ ਦੀ লাশ ਪਈ ਹੋਈ ਸੀ ਜਿਸ ਤੋਂ ਬਾਅਦ ਹੱਥ ਪੈਰਾਂ ਦੀ ਪੈ ਜਾਂਦੀ ਹੈ ਪਰਿਵਾਰ ਨੂੰ ਭਾਜੜਾ ਮੱਚ ਜਾਂਦੀਆਂ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਰਿਸ਼ਤਿਆਂ ਦਾ ਖੌਫਨਾਕ ਅੰਤ ਹੋਇਆ ਇਹ ਤਾਂ ਬੇहद ਮੰਦ ਭਾਗੀ ਘਟਨਾ ਹੈ ਕਿਉਂਕਿ ਇਸ ਤੋਂ ਪਹਿਲਾਂ ਕਈ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਪਤੀ ਪਤਨੀ ਦਾ ਰਿਸ਼ਤਾ ਭਰੋਸੇ ਤੇ ਟਿਕਿਆ ਹੋਇਆ ਰਿਸ਼ਤਾ ਹੁੰਦਾ ਹੈ ਪਿਆਰ ਤੇ ਟਿਕਿਆ ਹੋਇਆ ਰਿਸ਼ਤਾ ਹੁੰਦਾ ਹੈ ਜਦੋਂ ਇਸ ਰਿਸ਼ਤੇ ਦੇ ਵਿੱਚੋਂ ਪਿਆਰ ਖਤਮ ਹੋ ਜਾਵੇ ਪ੍ਰੋਸਾ ਖਤਮ ਹੋ ਜਾਵੇ ਫਿਰ ਇਸ ਰਿਸ਼ਤੇ ਦੀ ਕੋਈ ਬੁਨਿਆਦ ਨਹੀਂ ਰਹਿੰਦੀ ਤਾਂ ਇਸ ਕਰਕੇ ਜੇਕਰ ਇਸ ਤਰੀਕੇ ਦੇ ਰਿਸ਼ਤੇ ਇਸ ਹਾਲਾਤ ਤੱਕ ਪਹੁੰਚ ਜਾਂਦੇ ਨੇ ਤਾਂ ਬੈਤਰ ਹੈ ਕਿ ਤੁਸੀਂ ਤਲਾਕ ਲੈ ਕੇ ਇੱਕ ਦੂਸਰੇ ਤੋਂ ਅਲੱਗ ਹੋ ਜਾਵੋ ਜ਼ਿੰਦਗੀ ਘੱਟੋ ਘੱਟ ਜ਼ਰੂਰ ਬਚ ਜਾਵੇ ਕਿਉਂਕਿ ਇਸ ਤਰੀਕੇ ਦੇ ਨਾਲ ਤੁਸੀਂ ਇੱਕ ਦੂਸਰੇ ਦੇ ਨਾਲ ਰਹਿਣ ਦਾ ਤਹੱਈਆ ਕਰਦੇ ਹੋ ਸਮਾਜ ਦੇ ਲਈ ਇੱਕ ਦੂਸਰੇ ਦੇ ਨਾਲ ਰਹਿਣਾ ਚਾਹੁੰਦੇ ਹੋ ਤਾਂ ਕਈ ਵਾਰ ਇਹ ਰਿਸ਼ਤੇ ਇਸ ਖੌਫਨਾਕ ਮੰਜ਼ਰ ਤੱਕ ਪਹੁੰਚ ਜਾਂਦੇ ਨੇ ਤਾਂ ਇਹ ਬੇहद ਮੰਦ ਭਾਗੀ ਘਟਨਾ ਹੈ ਕਿਉਂਕਿ ਇਸ ਤਰੀਕੇ ਦੀਆਂ ਘਟਨਾਵਾਂ ਪਹਿਲਾਂ ਵੀ ਸਾਹਮਣੇ ਆ ਚੁੱਕੀਆਂ ਨੇ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਦਾ ਕੀ ਕਹਿਣਾ ਹੈ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ ਔਰ ਕਿਉਂਕਿ ਉਸ ਦਾ ਜੋ ਭਰਾ ਸੀ ਅਮਨਦੀਪ ਸਿੰਘ ਦਾ ਤਾਂ ਉਸ ਦੇ ਵੱਲੋਂ ਕਈ ਵਾਰ ਜਸਵਿੰਦਰ ਕੌਰ ਨੂੰ ਸਮਝਾਇਆ ਗਿਆ ਸੀ ਕਈ ਵਾਰ ਪੰਚਾਇਤ ਵੀ ਕੀਤੀ ਗਈ ਸੀ ਕਿਉਂਕਿ ਪਤੀ ਪਤਨੀ ਦੇ ਵਿੱਚ ਅਕਸਰ ਝਗੜਾ ਰਹਿੰਦਾ ਸੀ ਤਾਂ ਇਸ ਨੂੰ ਲੈ ਕੇ ਪੰਚਾਇਤ ਕਰਕੇ ਕਈ ਵਾਰ ਇਹਨਾਂ ਦੀ ਸੁਲਾਹ ਸਫਾਈ ਕਰਵਾਈ ਗਈ ਸੀ ਪਰ ਇਸ ਦੇ باوجود ਜਸਵਿੰਦਰ ਕੌਰ ਆਪਣੇ ਪ੍ਰੇਮੀ ਦੇ ਨਾਲ ਮਿਲਣਾ ਨਹੀਂ ਛੱਡਦੀ ਔਰ ਉਸ ਦੇ ਨਾਲ ਜਾ ਕੇ ਰਹਿਣਾ ਵੀ ਸ਼ੁਰੂ ਕਰ ਦਿੰਦੀ ਆ ਔਰ ਵਿੱਚ ਵਿੱਚ ਕਈ ਵਾਰ ਆਪਣੇ ਘਰ ਆਉਂਦੀ ਆ ਔਰ ਘਰ ਆ ਕੇ ਤਲਾਕ ਦੀ ਮੰਗ ਕਰਦੀ ਆ ਇਸ ਕਰਕੇ ਆ ਇਹਨਾਂ ਦੋਹਾਂ ਦੇ ਵਿੱਚ ਤਕਰਾਰ ਹੁੰਦੀ ਹੈ ਔਰ ਅਮਨਦੀਪ ਸਿੰਘ ਜੋ ਕਿ ਕਾਫੀ ਪਹਿਲਾਂ ਹੀ ਡਰਿਆ ਹੋਇਆ ਸੀ ਉਸ ਨੂੰ ਪਤਾ ਸੀ ਕਿ ਇਸ ਤਰੀਕੇ ਦੀ ਕੋਈ ਵਾਰਦਾਤ ਉਸ ਦੇ ਨਾਲ ਹੋ ਸਕਦੀ ਹੈ ਤਾਂ ਉਸ ਦੇ ਵੱਲੋਂ ਆਪਣੇ ਭਰਾ ਨੂੰ ਵੀ ਜਾਣਕਾਰੀ ਇਸ ਪੂਰੇ ਮਾਮਲੇ ਦੀ ਦਿੱਤੀ ਗਈ ਸੀ ਕਿ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਉਹ ਮੈਨੂੰ ਮਾਰ ਸਕਦੀ ਹੈ ਤਾਂ ਉਹੀ ਡਰ ਸੱਚ ਹੋਇਆ ਇੱਥੇ ਅਮਨਦੀਪ ਸਿੰਘ ਨੂੰ ਮੌਤ ਦੇ ਘਾਟੋਂ ਉਤਾਰ ਦਿੱਤਾ ਗਿਆ ਪਤਨੀ ਦੇ ਵੱਲੋਂ ਹੀ ਦਰਦਨਾਕ ਮੌਤ ਦਿੱਤੀ ਗਈ ਹੈ ਔਰ हाथ पैर ਬੰਨ ਕੇ ਉਸ ਦੀ লাশ ਨੂੰ ਕਮਰੇ ਦੇ ਵਿੱਚ ਛੱਡ ਕੇ ਭੱਜ ਗਏ ਨੇ ਔਰ ਜਦੋਂ লাশ ਪੂਰੀ ਤਰੀਕੇ ਦੇ ਨਾਲ ਗਲ ਸੜ ਗਈ ਉਸ ਦੇ ਉੱਤੇ ਕੀੜੇ ਰेंगਣੇ ਸ਼ੁਰੂ ਹੋ ਗਏ ਔਰ ਬਦਬੂ ਆਉਣੀ ਸ਼ੁਰੂ ਹੋ ਗਈ ਤਾਂ ਉਸ ਤੋਂ ਬਾਅਦ ਇਲਾਕੇ ਦੇ ਲੋਕਾਂ ਨੂੰ ਪਤਾ ਲੱਗਦਾ ਹੈ ਔਰ ਉਸ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਪਰਿਵਾਰਕ ਮੈਂਬਰਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਔਰ ਮੌਕੇ ਤੇ ਪਹੁੰਚਦੇ ਦੇਖਦੇ ਨੇ ਤਾਂ ਇਸ ਤਰੀਕੇ ਦੇ ਨਾਲ ਖੌਫਨਾਕ ਰੂਕਮbau ਮੌਤ ਦਿੱਤੀ ਗਈ ਸੀ ਰੌਲਾ ਵਾਸਤੇ ਜਾਨੀ ਕਿ ਉਹ ਪਹਿਲਾਂ ਗਈ ਵੀ ਸੀਗੀ ਤੇ ਨਾ ਹੀ ਆਉਂਦੀ ਇੱਥੇ ਐਵੇਂ ਬੰਦੇ ਝੱਟੇ ਆ ਜਾਂਦੀ ਸੀਗੀ ਤੇ ਆਉਣ ਦੀ ਲੋੜ ਹੀ ਨਹੀਂ ਸੀ ਜਦੋਂ ਪਤਾ ਹੀ ਹੈ ਵੀ ਜਦੋਂ ਹੁਣ ਆ ਠੀਕ ਹੈ ਜਾਂ ਫਿਰ ਉਹਦੇ ਕੋਲ ਹੀ ਰਵੇ ਇੱਥੇ ਆਉਣ ਦਾ ਕੀ ਮਤਲਬ ਬੰਦਾ ਸੀਗਾ ਤੇ ਇੱਥੇ ਆ ਕੇ ਜਦੋਂ ਉਹਦੇ ਨਾਲ ਲੜਦੀ ਸੀਗੀ ਅਖੇ ਮੈਂ ਸਮਾਨ ਲੈਣਾ ਆਏ ਲੈਣਾ ਥਾਂ ਲੈਣਾ ਤੇ ਉਹਦਾ ਕਰਕੇ ਫਿਰ ਉਹ ਵੀ ਉਹ ਉਹ ਵੀ ਬੰਦਾ ਸਾਨੂੰ ਕਹਿੰਦਾ ਸੀ ਮੇਰਾ ਭਰਾ ਮੈਨੂੰ ਵੀ ਕਹਿੰਦਾ ਸੀਗਾ ਵੀ ਐ ਕਰਕੇ ਮੈਨੂੰ ਤੰਗ ਕਰਦੀ ਆ ਇਹ ਇਹ ਉਹ ਵਧੀਆ ਇੱਥੇ ਰੋਟੀ ਪਾਣੀ ਖਾਂਦਾ ਹੀ ਰਹੀ ਜਾਂਦਾ ਸੀ ਵਦਗਾ ਤੇ ਉਹਨਾਂ ਨੂੰ ਜਾਨੀ ਕਿ ਰਾਤ ਨੂੰ ਫਿਰ ਇਹਨਾਂ ਨੇ ਮਾਰਿਆ ਆ ਕੇ ਤੁਹਾਨੂੰ ਤੁਹਾਡੇ ਬ੍ਰਦਰ ਨੇ ਦੱਸਿਆ ਨਹੀਂ ਕਿਤੇ ਵੀ ਇਦਾਂ ਕੋਈ ਮੇਰੇ ਨਾਲ ਫਟ ਮਾਰ ਦਿਆ ਕੁਛ ਇਦਾਂ ਦੱਸਿਆ ਜੀ ਦੱਸਿਆ ਪਹਿਲਾਂ ਵੀ ਦੱਸਿਆ ਇਹ ਉਹਨੂੰ ਦੱਸ ਦੇ ਹੁੰਦੇ ਸੀਗੇ ਵੀ ਬੇ ਨੂੰ ਆਏ ਆਉਂਦੀ ਆ ਇਹ ਦੂਜੇ ਤੀਜੇ ਦੇ ਨਾ ਆਉਂਦੀ ਇੱਥੇ ਆ ਜਾਂਦੀ ਆ